ਰਾਮ ਵਰਗੇ ਏ ਆਹ ਦਾ ਹੀਰਾ ਰੂਬੀ ਕੌਣ ਦਾ ਸਨਮਾਨਿਆ ਹੋਇਆ ਵੱਡਾ ਮੱਲ।
ਏਕਮ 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 ਤੋਂ ਭੱਜਣਾ ਮੁਸ਼ਕਲ ਹੈ।
ਪਾਉਂਦੀ ਫਿਰੇ ਜਵਾਨੀ।
ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਇਧਰਲੇ ਪਾਸੇ ਜਵਾਨੀ ਲੁੱਡੀਆਂ ਪਾਉਂਦੀ ਫਿਰਦੀ ਹੈ, ਜੀਵਨ ਦੀ ਰੇਡ ਹੈ। ਇਧਰਲੇ ਪਾਸੇ ਹੇ ਬਲ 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 ਬਲ, ਗੋਪੀ ਦਾ ਚੇਲਾ ਲੁੱਟ ਗਿਆ ਮੇਲਾ। ਪਤਾਪੁਰੀਏ ਦੀ ਖੇਡ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਠੋਕੋ ਖਾਂ ਤਾੜੀ ਮੇਰੇ ਪੰਜਾਬੀ ਵੀਰਿਓ। ਆ ਪੈਂਦਾ ਭੰਗੜਾ ਭੰਗੜਾ ਭੰਗੜਾ, ਪੈਂਦਾ ਭੰਗੜਾ ਪੱਟਾਂ ਦੇ ਜ਼ੋਰ ਨਾਲ ਮਿੱਤਰੋ।
ਦੇਸੇ ਚਾਲੋ ਚੱਕਾਂ ਵਾਲਿਆ ਪਾਖਾ ਰੇਡ ਬਲਜਾਰੀ ਕਹਿੰਦੇ ਚੱਕ ਸਿਕੰਦਰ ਵਾਲਾ, ਇਹ ਕਹਿੰਦੇ ਪੱਧਰੀ ਵਾਲੇ ਕਬੂਤਰ ਦਾ ਚੰਡਿਆ ਹੋਇਆ ਚੇਲਾ ਬਾਲਕਾ ਖੇਡ ਮੈਦਾਨ ਦੇ ਰੇਡ ਪਾਉਣੋਂ ਵਧਿਆ ਹੋਇਆ ਹੈ। ਸਾਹਮਣੇ ਚਾਰ ਤਿਆਰ ਨੇ। ਇਹ ਆ ਕਹਿੰਦੇ ਫਤਾਹਪੁਰੀਆ, ਇਹ ਆ ਕਹਿੰਦੇ ਫਤਾਹਪੁਰੀਆ, ਇਹ ਆ ਗੋਪੀ ਦਾ ਚੇਲਾ ਲੁੱਟਦਾ ਵੇਲਾ।
ਹੇ
ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਮਨਪ੍ਰੀਤ ਸਰਾਂ ਪੁਰਤਗਾਲ। ਕਹਿੰਦਾ ਵੀ ਫਰੰਦੀਪੁਰੀਏ ਦੇ ਗਿਆਰਾਂ ਸੌ ਦੇ ਹੈ, ਪੁਰੀਏ ਦੇ ਦੋ ਕਹਿੰਦਾ ਗਿਆਰਾਂ ਸੌ ਦੇ ਹੈ, ਪਰ ਆਹ ਤੱਕ ਦੇ ਖੇਡ ਮੈਦਾਨ 'ਚ ਚੱਕ।
ਹੇ ਏਕਮ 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 ਤੋਂ ਭੱਜਣਾ ਮੁਸ਼ਕਲ ਹੈ, ਏਕਮ ਤੋਂ ਭੱਜਣਾ ਮੁਸ਼ਕਲ ਹੈ। ਵੱਜ ਗਿਆ ਢੋਲ ਤੇ ਡੱਗਾ, ਪੈ ਗਏ ਭੰਗੜੇ, ਪੈ ਗਏ ਭੰਗੜੇ ਬਿਨਾਂ ਢੋਲ ਤੋਂ। ਉਹ ਮਾਣੇ ਕਿਆ ਵਾਲੋ, ਜੇ ਤਾਂ ਖੁਸ਼ ਹੋ ਠੋਕੋ ਲਲਕਾਰਾ।
ਉਹ
ਉਹ ਪੈਂਦੇ ਬਿਨਾਂ ਢੋਲ ਤੋਂ ਭੰਗੜੇ।
ਮਾਰ ਦੋ।
ਕਮਾ ਦਵਿੰਦਰ ਸਰਾਂ ਯੂਕੇ ਤੇ ਨਾਲ ਬੌਬੀ ਅਮਰੀਕਾ ਵਾਲਾ ਕਹਿੰਦਾ ਵੀ ਤੇਰਾ ਇੱਕ ਰਹਿ ਗਿਆ, ਗਿਆਰਾਂ ਹਜ਼ਾਰ, ਦਸ ਹਜ਼ਾਰ ਬਣ ਜਾਣਾ, ਦਸ ਹਜ਼ਾਰ ਬਣ ਜਾਣਾ। ਦੋ ਲਾ ਦਿੱਤੇ ਐ ਏਕਮ ਨੇ, ਇੱਕ ਰਹਿ ਗਿਆ, ਦਸ ਹਜ਼ਾਰ ਹੈ। ਫਰੰਦੀਪੁਰੀਆ ਟੁੱਟ ਕੇ ਲੱਗਿਆ, ਹੁਣ ਤਾੜੀਆਂ ਵੱਜਣੀਆਂ। ਮੱਲੀ ਪਰਿਵਾਰ ਦਾ ਹੀਰਾ ਰੂਬੀ ਕੌਣ ਦਾ ਸਨਮਾਨਿਆ ਹੋਇਆ ਵੱਡਾ ਮੱਲ।
ਆਓ ਸਾਹਮਣੇ, ਵਾਹ, ਫਰੰਦੀਪੁਰੀਏ ਨੇ ਮੋਗੇ ਦੇ ਬਾਈਪਾਸ ਕੋਲੇ ਆਏ ਨਾ ਸਮਝ ਪਤੰਦਰ ਦੇ ਜਾਣਾ ਸੀ ਕੋਟ ਕਪੂਰੇ ਨੂੰ, ਪਰ ਪੈ ਗਏ ਰਾਹ ਜਲੰਧਰ ਦੇ।
ਕਬੱਡੀ ਦਾ ਗੁਲਾਬ ਖਿੜਿਆ ਪਿਆ। ਸਰਦਾਰ ਸਾਰਜ ਸਿੰਘ ਜੀ ਸਰਪੰਚ, ਵੱਡਾ ਭਰਾ ਕਹਿੰਦੇ ਸੱਜਣਾ ਮਿੱਤਰਾਂ ਦੇ ਨਾਲ ਬੈਠਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੇਵਕ ਦੀ ਰੇਡ ਹੈ। ਤਲਵੰਡੀ ਵਾਲਾ ਕਬੱਡੀ ਕਬੱਡੀ ਕਰਦਾ ਹੈ। ਟੱਕਰ ਕਿਹਦੇ ਨਾਲ ਹੈ? ਬੱਬਾ ਤਿਆਰ ਹੈ, ਏਕਮ ਤਿਆਰ ਹੈ, ਨਾਲ ਅੱਜੀ ਤਿਆਰ ਹੈ। ਹੁਣ ਟੱਕਰ ਕਿਹਦੇ ਨਾਲ? ਹੇ ਬੱਲੇ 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 ਬੱਲੇ। ਓਏ ਫਤਾਹਪੁਰੀਏ ਨੇ ਲਾਤਾ ਗਿਆਰਾਂ ਹਜ਼ਾਰ ਦਾ ਦਵਿੰਦਰ ਸਰਾਂ ਯੂਕੇ ਤੇ ਬੌਬੀ ਸੰਧੂ ਅਮਰੀਕਾ ਮਾਣੇ ਕੇ ਦਸ।
ਹਾਂਜੀ, ਉਧਰਲੇ ਪਾਸੇ ਸੋਢੀ ਬਾਬਾ ਤਰਨਾ ਦਲ ਤੇ ਨਾਲ ਇੰਦਰਦੇਵ ਸਰਪੰਚ ਕਾਲੇ ਕੇ, ਬਹੁਤ ਵੱਡਾ ਮਾਣ ਪਿਆਰ ਹੈ। ਸਿੰਘ ਸਾਹਿਬਾਨ ਜੀ, ਗਰਾਊਂਡ ਖਾਲੀ ਕਰ ਦਈਏ, ਮੈਚ ਥੋੜਾ ਬਾਕੀ ਹੈ। ਇਧਰਲੇ।
ਪਾਸੇ ਰੌਲਾ ਰੱਪਾ ਪੈ ਗਿਆ। ਏਕਮ ਨੂੰ ਦੁਨੀਆ ਪਿਆਰ ਕਰਦੀ ਹੈ। ਫਰੰਦੀਪੁਰੀਏ ਦਾ ਚੇਲਾ ਹੇ ਆ ਹੇ ਆ, ਫਰੰਦੀਪੁਰੀਏ ਦਾ ਪੇ- ਚੇਲਾ ਜੱਫਾ ਕਾਹਦਾ ਲਾਉਂਦਾ?
ਰਣਜੀਤ ਜੱਫਾ ਪੰਜ ਸੌ ਦਾ।
ਤੇ ਉਹਨੇ ਇੱਕ ਇੱਕ ਹਜ਼ਾਰ, ਜਿੰਨੇ ਖੁੱਲੇ ਮਿੱਤਰਾਂ ਦੇ ਖਰਚੇ, ਓਨਾ ਖੁੱਲਾ ਰੱਬ ਸਾਨੂੰ ਦਈ ਜਾਂਦਾ ਹੈ। ਜਿੰਨੇ ਖੁੱਲੇ ਮਿੱਤਰਾਂ ਦੇ ਖਰਚੇ, ਓਨਾ ਖੁੱਲਾ ਰੱਬ ਸਾਨੂੰ ਦਈ ਜਾਂਦਾ ਹੈ। ਫਰੰਦੀਪੁਰੀਆ ਇੱਕਮ, ਇਹ ਫਰੰਦੀਪੁਰੀਆ ਇਧਰਲੇ ਪਾਸੇ ਟੱਕਰ, ਫਰੰਦੀਪੁਰੀਆ ਦੀ ਟੱਕਰ ਕਹਿੰਦੇ ਇਧਰਲੇ ਪਾਸੇ ਗੱਗੂ ਬੋਹੇਵਾਲ ਦੇ ਨਾਲ, ਗੱਗੂ ਬੋਹੇਵਾਲ ਦੇ ਨਾਲ। ਏ ਆ ਯਾਰ, ਗਰਾਊਂਡ ਕਲੀਅਰ ਕਰ ਦਿਓ ਮੱਲੀ ਪਰਿਵਾਰ ਦਾ ਹੀਰਾ ਤੁੰਨ ਕੇ ਜੱਫਾ ਲਾ ਗਿਆ।
ਯਾਰ, ਗਰਾਊਂਡ ਆ ਯਾਰ, ਕੀ ਤਮਾਸ਼ਾ ਬਣਾਇਆ ਤੁਸੀਂ?
ਏਕਮ ਦਾ ਜੱਫਾ ਪੰਜ ਹਜ਼ਾਰ ਦਾ, ਤੇ ਜੇ ਕੋਈ ਹੋਰ ਲਾਵੇ ਤੇ ਹਜ਼ਾਰ ਹਜ਼ਾਰ ਦਾ। ਆ ਮੇਲਾ ਲੁੱਟ ਗਿਆ ਕਹਿੰਦੇ ਦਵਿੰਦਰ ਸਰਾਂ ਇੰਗਲੈਂਡ, ਬੌਬੀ ਅਮਰੀਕਾ। ਆ ਕਹਿੰਦੇ ਯਾਰਾਂ ਦੇ ਨੇ ਯਾਰ ਦਿਲੋਂ ਕਰਦੇ ਪਿਆਰ, ਜਿੱਥੇ ਆਣ ਖੜਦੇ ਘਰ ਘਰ ਨੀ ਮੈਂ ਪੁੱਤ ਜੰਮਦੀਆਂ। ਆ ਬੌਬੀ ਅਮਰੀਕਾ ਹੋਣਾ ਵਰਗੇ, ਦਵਿੰਦਰ ਸਰਾਂ ਹੋਣਾ ਵਰਗੇ। ਹੇ ਆ ਹੇ ਆ ਹੇ ਆ, ਸਾਹਮਣੇ ਆਈ ਸਦਕੇ, ਵਾਹ ਉਹ।